ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਤੋਂ ਸਵਾਗਤ ਹੈ ਤੁਹਾਡਾ ਮੇਰੇ ਇਸ ਵਲੋਗ ਦੇ ਵਿੱਚ। ਵਲੋਗ ਪੂਰਾ ਜ਼ਰੂਰ ਦੇਖਿਓ। web series ਦੇ ਕੁਝ BTS ਨੇ ਤੇ ਕੁਝ ਸੀਨ ਨੇ, ਉਮੀਦ ਹੈ ਤੁਹਾਨੂੰ ਪਸੰਦ ਆਣਗੇ। ਹੁਣ ਅਸੀਂ ਵੱਧਦੇ ਹਾਂ ਅੱਗੇ ਵਲੋਗ ਵੱਲ।
ਰੀਟੇਕ। ਸੋ ਅੱਜ ਸਾਡਾ shoot ਦਾ ਹੈਗਾ ਸੈਕਿੰਡ ਡੇ ਤੇ ਆ ਹੈਗੇ ਜੇ ਅੱਜ ਦੇ ਹਲੇ ਜਿਹੜੇ ਬੱਚੇ ਆਏ ਆ, ਕਿਉਂਕਿ ਸੈਕਿੰਡ ਡੇ ਥੋੜੀ ਕੁੜੀਆਂ ਘੱਟ ਹੈ, ਜਿਹੜੇ ਦੂਰੋਂ ਦੂਰੋਂ ਆਏ ਸੀ ਉਹ ਕੱਲ੍ਹ ਹੀ ਚੱਲ ਗਏ ਸੀ। ਸੋ ਇਹਨਾਂ ਨੂੰ ਮਿਲੋ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਬਿਜ਼ੀ ਫੋਨ ਆ ਗਏ। ਹੁਣ ਮੈਂ ਇਕੱਲੇ ਇਕੱਲੇ ਨੂੰ ਮਿਲਾਵਾਂ। ਇਹ ਆਏ ਜੀ ਲੁਧਿਆਣੇ ਤੋਂ। ਹਾਂਜੀ, ਹਰਮਨਪ੍ਰੀਤ ਕੌਰ।
ਹਰਮਨਪ੍ਰੀਤ ਕੌਰ।
ਆ ਤੁਸੀਂ ਨਵਜੋਤ ਕੌਰ, ਕਿੱਥੋਂ ਤੁਸੀਂ?
ਮੈਂ
ਕਿੱਥੋਂ? ਧਰੋ ਸ਼ਹਿਰ।
ਮਹਿਤਾ ਰੋਡ।
ਮੈਨੂੰ ਲੱਗ ਮੈਂ ਧਰੋ, ਮੈਨੂੰ ਕਹਿੰਦੇ ਮੈਨੂੰ ਲੱਗਾ ਕਹਿੰਦੇ ਘਰੋਂ। ਮੈਂ ਮੇਰੇ ਵਾਲਾ ਡਾਇਲੋਗ ਮਾਰੀ ਜਾਂਦੇ। ਇਹਨੂੰ ਤਾਂ ਤੁਸੀਂ ਛੱਡ ਦੋ, ਇਹ ਮੇਰੇ ਘਰੋਂ ਆਈ। ਇਹ ਹੈਗੀ ਹੈ ਜੀ ਮੰਨਤ ਕੌਰ,
ਮੈਂ ਅੰਮ੍ਰਿਤਸਰ ਤੋਂ ਹੀ ਹਾਂ।
ਇਹ ਸਾਡੇ ਗੁਆਂਢੀ ਲਾ ਲਓ, ਸੁਲਤਾਨਵਿੰਡ ਰੋਡ।
ਉੱਤਰਾਖੰਡ।
ਜਸਪ੍ਰੀਤ ਕੌਰ ਉੱਤਰਾਖੰਡ ਤੋਂ ਆਏ ਨੇ shoot ਵਾਸਤੇ। ਵੇਖ ਲਓ, ਮੈਂ ਤੁਹਾਨੂੰ ਦੱਸਿਆ ਨਾ ਕੱਲ ਬੜੇ ਦੂਰੋਂ ਦੂਰੋਂ ਆਏ ਆ। ਪ੍ਰਿਆ ਕੌਰ ਜੀ, ਤੁਸੀਂ ਕਿੱਥੋਂ ਆਏ ਹੋ?
ਹੁਣ ਤੁਸੀਂ ਦੱਸੋ ਮੈਂ ਕਿੱਥੋਂ?
ਇਹ ਤਲਵੰਡੀ ਸਾਬੋ।
ਹਾਂਜੀ।
ਹਾਂ, ਯਾਦ ਹੋ ਜਾਂਦਾ ਮੈਨੂੰ ਕਈਆਂ ਕਈਆਂ ਦਾ, ਜਿੰਨਾ ਮੇਰੀ ਥੋੜੀ ਬਹੁਤੀ ਗੱਲਬਾਤ ਹੁੰਦੀ ਰਹਿੰਦੀ ਆ। ਸੋ ਇੰਟਰੋ ਕਰਾਂ? ਆਜੋ ਕਰਾ ਲਓ। ਆ ਲਓ, ਕੁੜੀ ਗੁੱਸਾ ਕਰਦੀ ਯਾਰ ਸਾਡੀ।
ਇਹਨਾਂ ਦੀ ਇੰਟਰੋ ਇਹ ਹੈਗੀ ਹੈ ਕਿ ਲੁਧਿਆਣੇ ਤੋਂ ਆਲੇ ਸਾਰੇ ਦੇ ਫੋਨ ਤੇ ਫੋਟੋ ਖਿੱਚ ਲਿਓ। ਲੋਕਾਂ ਦੇ ਫੋਨ।
ਆਹੋ, ਇਹਨਾਂ ਨੇ ਨਾ ਕਿਸੇ ਦਾ ਫੋਨ ਨਹੀਂ ਫੜਿਆ। ਇਹਨੇ ਕੱਲ ਕਿਰਾਏ ਤੇ ਕੁੜੀ ਦਾ ਫੋਨ ਲਿੱਤਾ। ਕਿੰਨੇ ਪੈਸੇ ਦਿੱਤੇ ਸੀ ਉਹਨੂੰ ਫੋਨ ਦੇ? ਹੈਂ, ਫ੍ਰੀ ਚ ਪੈਸੇ ਲਿੱਤੇ ਨੀ ਤੁਸੀਂ ਇਹਦੇ ਕੋਲ?
ਫ੍ਰੀ ਸੇਵਾ, ਫ੍ਰੀ ਸੇਵਾ।
ਤੁਹਾਨੂੰ ਕਿਹਾ ਸੀ ਯਾਰ 500 ਰੁਪਇਆ ਲਿਓ ਇਹਦੇ ਕੋਲੋਂ। ਆਹੋ,
ਕਹਿੰਦੇ ਫ੍ਰੀ ਸੇਵਾ ਲਾਈ ਆ। 100 ਰੁਪਏ।
ਪੰਜ ਫੋਟੋਆਂ ਦਾ 100 ਰੁਪਇਆ, ਉਸ ਹਿਸਾਬ ਨਾਲ ਜਿੰਨਾ ਦਾ ਬਣੇਗਾ ਉਹਨੂੰ ਦੇ ਦਿਓ। ਉਹਦਾ ਫੋਨ ਲੈ ਲਿਆ ਸਪੈਸ਼ਲੀ ਇਹਨੇ ਮੈਨੂੰ ਫੋਟੋਆਂ।
ਇੱਕੋ ਫੋਨ 'ਚ ਪੰਜ ਫੋਟੋਆਂ, ਠੀਕ ਆ।
ਤੁਸੀਂ ਇੱਧਰ ਆ ਜਾਓ। ਆਹ ਸ਼ਸਤਰ ਵਾਲਾ ਜਿਹੜਾ ਮੇਜ਼ ਇਹਨਾਂ ਨੂੰ ਪਰਲੀ ਸਾਈਡ ਤੇ ਕਰੋ, ਇੱਕ ਸਾਈਡ ਤੇ ਪਰਲੇ ਬੰਨੇ ਰੁੱਖ ਦੇ ਨਾਲ ਲਾ ਕੇ ਰੱਖੋ ਇਹਨੂੰ ਪਰਲੇ ਬੰਨੇ, ਜਿੱਧਰੋਂ ਤੁਸੀਂ ਤੁਰ ਕੇ ਆਏ ਹੋ। ਚੁੱਕੋ ਇਹਨੂੰ। ਇਹ ਇੱਧਰ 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 ਦੂਰ ਨਹੀਂ ਜਾਣਾ, ਇੱਧਰ।
ਫਤਿਹ ਬੁਲਾਓ ਜੀ, ਫਤਿਹ।
Rolling, action.
ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੀ ਆ।
ਥੋੜਾ ਜਿਹਾ ਅੱਗੇ, ਥੋੜਾ ਜਿਹਾ ਇੱਥੇ। ਕਿਹੜੀ ਪੋਜੀਸ਼ਨ ਆ? ਆਈ ਆਈ। ਇਹੀ ਪੋਜੀਸ਼ਨ ਆ। ਇੱਥੇ ਆਣ ਕੇ ਸਤਿ ਐਕਸ਼ਨ ਜੀ।
ਕਿਨਾਰਾ ਮੈਮ, ਥੋੜਾ ਕਲੋਜ਼ ਹੋਏ, ਥੋੜਾ ਪਿੱਛੇ ਜਾਓ, ਪਿੱਛੇ ਚਲੇ ਜਾਓ।
ਹੈਲੋ ਗਾਇਸ, ਕੁਲਚੇ ਖਾ ਲਓ। 1, 2, 3, ਘੱਟ ਖਾਇਓ, ਠੀਕ ਹੈ? ਇੱਕ ਇੱਕ ਹੀ ਮਿਲਣਾ ਜੇ, ਦੋ ਨਹੀਂ ਮਿਲਣੇ ਬਾਅਦ ਚ। ਆਹਾਂ, ਕੁਲਚਾ।
ਸਿਟੀ ਤਾਂ ਕਰੋਗੇ।
ਅਸੀਂ ਫੋਟੋ ਤੇ ਪੋਜ਼ ਬਣਾ ਕੇ ਬੈਠੇ ਹੋਏ ਆ। ਸੋ ਸਾਡਾ ਹੁਣ ਨਾ ਗੁਰਦੁਆਰਾ ਸਾਹਿਬ ਤੋਂ ਪੈਕਅਪ ਹੋ ਚੁੱਕਿਆ ਆ। ਇਧਰ ਤੇ ਜਿਹੜੀ ਮੈਂ ਇੱਕ ਹੱਥ 'ਚ ਤਿੰਨ ਤਿੰਨ ਫੜੀਆਂ, ਮੈਂ ਕੋਕ ਫੜਾਈ ਇਹਨੂੰ, ਕੋਕ ਪੀ ਰਹੇ ਸੀ ਆਪਾਂ ਪਿਓ ਮੈਨ। ਤੇ ਹੁਣ ਆਪਾਂ ਚੱਲੇ ਨੈਕਸਟ ਲੋਕੇਸ਼ਨ ਤੇ।
ਸੋ ਅਸੀਂ ਉਸ ਲੋਕੇਸ਼ਨ ਤੋਂ ਨਿਕਲ ਚੁੱਕੇ ਹਾਂ ਤੇ ਹੁਣ ਅਸੀਂ ਜਾ ਰਹੇ ਹਾਂ ਸੁਲਤਾਨਵਿੰਡ ਰੋਡ ਵੱਲ। ਤੇ ਨੈਕਸਟ ਥੋੜਾ ਜਿਹਾ ਜਿਹੜਾ shoot ਆ ਉਧਰ ਵਾ, ਤੇ ਅਸੀਂ ਕਿੰਨਾ ਦੇ ਘਰ ਚੱਲੇ ਆ ਇਹ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਨਾਲ ਹੈ ਸਾਡੇ ਮਨੀਸ਼ਾ ਰਾਣੀ।
ਸੋ ਗੁਰਦੁਆਰਾ ਸਾਹਿਬ ਤੋਂ ਆਪਣਾ ਪੈਕਅਪ ਹੋਣ ਤੋਂ ਬਾਅਦ ਚੋਂ ਅਸੀਂ ਆਏ ਆ ਮੰਨਤ ਹੁਣਾਂ ਦੇ ਘਰ। ਮੰਨਤ ਦੇ ਮਾਤਾ ਜੀ, ਮਿਲੋ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੰਨਤ ਕਿੱਥੇ ਆ? ਇਹ ਹੈਗੀ ਮੰਨਤ। ਹੈਲੋ, ਸਤਿ ਸ਼੍ਰੀ ਅਕਾਲ। ਇਹ ਮੰਨਤ, ਇਹ ਮੰਨਤ ਦੇ ਮਾਤਾ ਜੀ। ਹੁਣ ਆਪਣਾ ਅਗਲਾ ਸੀਨ ਜਿਹੜਾ ਹੈਗਾ ਆ, ਇਹਨਾਂ ਦੇ ਘਰ ਇੱਕ shoot ਹੋਣਾ ਆ, ਉਹ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ। ਤੇ ਬਸ ਇਹ shoot ਤੋਂ ਪਹਿਲਾਂ ਮੈਨੂੰ ਐਮਰਜੈਂਸੀ ਫੋਨ ਆ ਗਿਆ ਵਾ ਕਿ ਮੈਨੂੰ
ਐਕਸ਼ਨ ਵਾਸਤੇ ਚੱਲੀ ਆ।
ਲੜਨ ਚੱਲੀ ਆ ਮੈਂ 40 ਖੂਹ।
ਡਿਮਾਂਡ ਹੀ ਬਹੁਤ ਕੋ ਸਾਡੀ।
ਫੀਲਿੰਗ ਯਾਰ ਲੈ ਲਈਏ ਤੇ ਵਧੀਆ ਗੱਲ ਆ, ਦੋ ਕੁ ਦਿਨ ਕਦਰ ਪੈ ਗਈ ਮੇਰੀ।
ਹਾਂ।
ਤੇ ਮਤਲਬ ਫਿਰ ਪਹਿਲਾਂ ਅਸੀਂ ਇੱਧਰ shoot ਲੈਣ ਤੋਂ ਬਾਅਦ ਚ 40 ਖੂਹ ਜਾਣਾ ਸੀ, ਤੇ ਬਟ ਹੁਣ ਲਾਸਟ ਸੀਨ ਹੈਗਾ ਵਾ ਸਾਡੇ web series ਦਾ। ਤੇ ਫਿਰ ਹੁਣ ਪਹਿਲਾਂ ਮੈਂ ਉੱਥੇ ਜਾਊਂਗੀ, ਫਿਰ shoot ਦਊਂਗੀ, ਫਿਰ ਮੈਂ ਇੰਨੀ ਦੂਰ ਆਊਂਗੀ ਯਾਰ, ਥੱਕ ਜਾਣਾ। ਇੱਕ ਤਾਂ ਗਰਮੀ ਬੜੀ, ਧੁੱਪ ਬੜੀ ਆ, ਦੂਰ ਹੀ ਲੱਗਦਾ ਮੈਨੂੰ।
ਇਧਰ ਅੱਗੇ ਦੇ ਆ।
ਤੇ
ਸ਼ਾਮ ਨੂੰ ਨਹੀਂ ਨਾ ਹੋਣਾ ਫਿਰ ਉੱਥੇ ਨਾ?
ਹਾਂ, ਸ਼ਾਮ ਨੂੰ ਹੀ ਨਾ ਲਾਈਟਨਿੰਗ ਦਾ ਚੱਕਰ ਪੈ ਜਾਣਾ ਵਾ।
ਹਾਂ, ਲਾਈਟਾਂ ਹੋਣੀਆਂ।
ਉਹ ਬੜਾ ਉੱਥੇ ਨਾ ਉੱਥੇ ਪੇੜ ਪੇੜ ਥੱਲੇ ਵੈਸੇ ਹੀ ਸ਼ਾਮ ਜੀ ਹੋ ਜਾਂਦੀ ਹੈ, ਫਿਰ ਲਾਈਟਾਂ ਦਾ ਚੱਕਰ।
ਅੱਛਾ, ਤੁਸੀਂ ਉਦੋਂ ਕੀਤਾ ਸੀ ਇੱਕ ਵਾਰੀ?
ਹਾਂਜੀ, ਪਿੱਛੇ ਹੀ ਸਾਡੀ ਪਹਿਲੀ ਜਿਹੜੀ ਸਭ ਤੋਂ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ ਨਾ, ਹਾਂ, ਪੱਗ ਵਾਲੀ, ਸ਼ਾਇਦ ਕਿਸੇ ਨੇ ਵੇਖੀ ਹੋਵੇ, ਤੇ ਇੰਸਟਾਗ੍ਰਾਮ ਤੇ ਰੀਲ ਪਾਈ ਸੀ, ਉਹ ਆਪਣੇ ਪੋਜ਼ ਮਾਰੀ ਜਾਂਦੀ।
ਅੱਛਾ ਅੱਛਾ। ਉਹ ਪਾਰਕਾਂ ਜਿਹਾ ਬਣੀਆਂ ਹੋਈਆਂ। ਕਹਿੰਦੀ ਮੈਂ ਉਹ
ਤੇ ਉਹ ਪੱਗ ਵਾਲੀ ਅਸੀਂ ਵੀਡੀਓ ਬਣਾਈ ਸੀ ਕਿ ਜੇ ਮੋਨਾ ਮੁੰਡਾ ਹੁੰਦਾ, ਬਾਅਦ ਚੋਂ ਦਸਤਾਰ ਸਜਾ ਲੈਂਦਾ, ਤੇ ਉਹ ਸਾਡੀ ਮਤਲਬ ਬੜੀ ਮੰਨੀ ਗਈ।
ਹਾਂ,
ਓਏ ਮੰਨਤ ਦੇ ਪਾਪਾ ਗਏ।
ਉਹ ਵੀ ਵਿੱਚ ਆ ਗਈ।
ਆਹੋ, ਤੇ ਉਦੋਂ ਸਾਡੀ ਮਤਲਬ ਕਿਸਮਤ ਵਾਲੀ ਜਗ੍ਹਾ ਕਹ ਲਓ, ਸਭ ਤੋਂ ਜ਼ਿਆਦਾ ਮਤਲਬ ਮੇਰੇ ਅਕਾਊਂਟ ਤੇ ਪਹਿਲੀ ਵਾਇਰਲ, ਉਹ ਤੋਂ ਬਾਅਦ ਚੋਂ ਵੀ ਵਾਇਰਲ ਹੋਈਆਂ, ਉਹ ਤੋਂ ਜ਼ਿਆਦਾ ਵੀ ਹੋਈਆਂ, ਪਰ ਪਹਿਲੀ ਮੇਰੀ ਉਹ ਹੀ, ਪਹਿਲੀ ਨੂੰ ਭੁੱਲ ਨਹੀਂ ਸਕਦੇ ਬਈ, ਭੁੱਲਣਾ ਵੀ ਨਹੀਂ ਚਾਹੀਦਾ। ਸੋ ਹੁਣ ਮੈਂ
ਉਹ ਤਾਂ ਉਹ ਮੁੰਡਾ ਵੀ ਤੁਹਾਡੇ ਲਾਗੋਂ ਹੀ ਲਿਆ ਸੀ ਆਪਾਂ ਨਾ?
ਹਾਂਜੀ, ਸਾਡੀ ਗਲੀ 'ਚ ਹੀ ਰਹਿੰਦਾ ਸੀ ਉਹ, ਗਵਾਂਢੀ ਸਾਡੇ।
ਤੁਹਾਡੀ ਗਲੀ ਦਾ ਹੀ ਸੀ ਹਨਾ?
ਸਤਿ ਸ਼੍ਰੀ ਅਕਾਲ ਅੰਕਲ ਜੀ, ਇਹ ਦੇ ਮੰਨਤ ਦੇ ਪਿਤਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ। ਸੋ ਹੁਣ ਆਪਾਂ ਫਿਰ ਜਾਣੇ ਚਾਲੀ ਖੂਹ ਦੀ ਲੋਕੇਸ਼ਨ ਤੇ, ਉਸ ਤੋਂ ਬਾਅਦ ਫਿਰ ਤਾਂ ਇੱਥੇ ਵਾਪਸ ਆਣਾ ਵਾ। ਹੁਣ ਮੈਂ ਇਕੱਲੀ ਹੋਣ ਕਰਕੇ ਮੇਰੇ ਕੋਲ ਸ਼ਾਇਦ ਜ਼ਿਆਦਾ shoot ਨਾ ਲਿੱਤੇ ਜਾਣ। ਆ ਕੁੜੀ ਜੇ ਸ਼ੋਟ ਵਧੀਆ ਲੱਲੇਗੀ ਤੇ ਤੁਹਾਨੂੰ ਉਹ ਵੀ ਦਿਖਾ ਦਾਂਗੇ। ਬੇਇੱਜ਼ਤੀ ਤੇ ਕੀਤੀ ਨਹੀਂ ਆ, ਆਪੇ ਕਹਿ ਕੇ ਬੇਇੱਜ਼ਤੀ ਕਰਾ ਲੈਂਦੀ ਹੁੰਦੀ ਮੇਰੀ ਤਾਂ। ਹਾਲੇ ਮੈਂ ਕੁਛ ਕਿਹਾ ਨਹੀਂ, ਮੈਂ ਕਿਹਾ
ਬਸ ਗੋਡੇ ਦੀ ਵੀਡੀਓ ਨਾ ਲੈਣ।
ਸਹੀ ਗੱਲ ਆ, ਗੋਡੇ ਦੀ ਵੀਡੀਓ ਨਾ ਲੈਣ, ਕਿਉਂਕਿ ਇਹਨੂੰ ਨਾ ਮੇਰੀ ਡਾਇਰੈਕਟਰ ਨਾਲ ਨਾ ਜਦੋਂ ਮੀਟਿੰਗ ਸੀ ਨਾ, ਇਹਨੂੰ ਮੈਂ ਨਾਲ ਲੈ ਕੇ ਗਈ ਸੀ, ਹੱਸੀ ਜਾਂਦੀ ਆ।
ਕਾਲੀ ਖੂਹ ਦੇ ਨਾਲ
ਤੇ ਇਹਨੇ ਪਤਾ ਕੀ ਕੀਤਾ, ਮੈਂ ਇਹਨੂੰ ਕਿਹਾ ਵੀਡੀਓ ਬਣਾਈ, ਇਹਨੇ ਥੱਲੋਂ ਦੀ ਕੈਮਰਾ ਨਾ ਐਂਡ ਕਰਕੇ ਰੱਖਿਆ, ਤੇ ਮੈਂ ਜਦੋਂ ਘਰ ਆ ਕੇ ਵੇਖਿਆ ਇੰਨੀ ਸੋਹਣੀ ਵੀਡੀਓ ਸੀ ਕਿ ਉਹਦੇ ਵਿੱਚ ਸਿਰਫ ਤੇ ਸਿਰਫ ਇਹਦਾ ਗੋਡਾ ਆਉਂਦਿਆ ਸੀ।
अरे बाप रे, ये तो धोती खोल रहा है।
ਆਪੇ ਸੋਚ ਲਓ ਕਿੰਨਾ ਵਧੀਆ ਵੀਡੀਓ ਬਣਾਉਂਦੀ ਹੋਊਗੀ, ਪਰ ਆਪਣੀ ਵਧੀਆ ਬਣਾਉਂਦੀ ਹੈ, ਕਿਸੇ ਦੀ ਨਹੀਂ ਵਧੀਆ ਬਣਾਉਂਦੀ ਹੈਗੀ, ਹਨਾ।
ਮੇਰੇ ਤਾਂ ਫੋਨ 'ਚ ਪਾਣੀ ਪਿਆ, ਖਰਾਬ ਹੋ ਗਿਆ, ਕਿੱਥੇ ਆਪਣੀ ਵੀ ਨਹੀਂ ਵਧੀਆ ਬਣਦੀ ਪਈ।
ਵੇਲੇ ਫੋਨ ਧੁੰਦਲਾ ਵਾ। ਹਾਂਜੀ, ਹਸਪੀਟਲ ਤੋਂ ਕਹਿੰਦੇ ਅਸੀਂ ਤੁਰਨ ਲੱਗੇ ਆ। ਚਲੋ ਜੀ, ਅਸੀਂ ਚੱਲਦੇ ਹਾਂ, ਮਿਲਦੇ ਅੱਗੇ ਤੁਹਾਨੂੰ। ਸ਼ਬਾ ਖੈਰ, ਜੁੜੇ ਰਹੋ।
4 ਵਜੇ ਜਾਣਾ।
ਉਹ ਥੋੜਾ ਨਹੀਂ, ਉਹ ਥੋੜਾ ਨਹੀਂ ਇਹਨੂੰ।
ਸੋ 40 ਖੂਹ ਅਸੀਂ ਪਹੁੰਚ ਚੁੱਕੇ ਹਾਂ। ਇਹ ਸਾਡੇ ਮੇਨ ਜਿਹੜੇ ਲੀਡ ਕਰਦੇ ਪਏ ਕਰੈਕਟਰ ਨੂੰ।
हाय, सत श्री अकाल।
ਤੁਹਾਡਾ ਨਾਮ ਦੱਸ ਦਿਓ ਉਹਨਾਂ ਨੂੰ, ਥੋੜਾ ਦੱਸ ਦਿਓ ਆਪਣੇ ਬਾਰੇ ਹੋਰ ਕੀ ਹੋ।
मैं शुभा गुलाटी और मैं कानपुर से और यहाँ पे shoot करने आए हुए हैं आज हम लोग। बहुत अच्छा लगा है shoot करके।
ਚੱਕੋ ਚੱਕੋ ਫੋਨ ਕੱਟੋ।
ਉਹ ਚੱਕੋ ਫੋਨ।
ਕੱਟ ਕਰ ਕੀ ਮਿਲਿਆ?
ਚੱਕੋ, ਦੇਖੀ ਵਾਲਾ ਜੀ।
ਦੇਖ ਲਓ।
ਇਹ ਦੂਜੇ ਐਂਡ, ਠੀਕ ਹੈ, ਕੱਟ।
ਨਾਲ ਬਲ ਕਹਿ ਦੋ।
ਨਾ ਨਾ, ਬਸ ਐ ਉਹ ਐਂ ਕਰਨਾ ਜਿਵੇਂ ਹੁਣ ਕੀਤਾ ਸੀ, ਬਸ ਰੀਲ ਹੋ ਗਿਆ।
ਮੈਂ ਹੈਗੀ ਆ।
ਲੈ ਲਾਈਟ ਦੇ ਯਾਰ, ਕੀ ਨਾਮ ਹੋ ਗਿਆ ਪਹਿਲਾਂ ਟਾਈਟ ਕੀਤਾ ਨੀਚੋਂ। ਰੋਲਿੰਗ।
ਐਕਸ਼ਨ।
ਸੋ ਹੁਣ ਮੈਂ ਵਾਪਸ ਘਰ ਆ ਚੁੱਕੀ ਹਾਂ। shoot ਸਾਡਾ ਡਨ ਹੋ ਚੁੱਕਿਆ, 2 ਦਿਨ ਦਾ shoot ਸੀ ਤੇ ਬਾਕੀ ਵੀ ਥੋੜ੍ਹੀ ਥੋੜ੍ਹੀ ਹੀ ਸੋਚੇ ਇੱਕ ਦਿਨ 'ਚ ਸ਼ਾਇਦ ਹੋ ਜਾਏਗਾ, ਬਟ ਦਿੱਕਤ ਹੋ ਜਾਂਦੀ ਹੁੰਦੀ ਹੈ shoot 'ਚ ਵੈਸੇ ਵੀ ਨਾ। ਹੁਣ ਇਹ ਕਾਫੀ ਦਿਨਾਂ ਦਾ ਕੰਮ ਸੀ ਜਿਹੜਾ ਅਸੀਂ ਇਹ 2 ਦਿਨ ਦੇ ਵਿੱਚ ਹੀ ਮੁਕਾ ਦਿੱਤਾ ਆ, ਤੇ ਉਹ ਥਕਾਵਟ ਤੇ ਉਹ ਮਤਲਬ ਭੱਜ ਦੌੜ, ਚਲੋ ਮਹਾਰਾਜ ਨੇ ਫਿਰ ਵੀ ਬਹੁਤ ਵਧੀਆ ਕੰਮ ਕਰਵਾ ਲਿਆ ਹਨਾ। ਤੇ ਸਪੈਸ਼ਲੀ ਐਕਟਰ ਵੀ ਆਏ ਸੀ, ਮਤਲਬ ਪੰਜਾਬੀ ਇੰਡਸਟਰੀ ਵਿੱਚੋਂ ਭੁਪਿੰਦਰ ਭਾਜੀ, Billa Paji, ਤੇ ਜਿਹੜੇ ਨਾਲ ਸਾਡੇ ਐਕਟਰ ਸੀ, ਇਹਨਾਂ ਨੇ ਵੀ ਕੁਛ ਹਿੰਦੀ ਜਿਹੜੇ ਸ਼ੋਜ਼ ਹੁੰਦੇ ਨਾ ਉਹਨਾਂ ਵਿੱਚ ਵਰਕ ਕੀਤਾ ਹੋਇਆ, ਜਿਵੇਂ ਇੱਕ ਉਡਾਰੀਆਂ ਆਉਂਦਾ ਆ ਹਨਾ, ਕੁਛ ਹੋਰ ਛੋਟੇ ਛੋਟੇ ਜਿਵੇਂ ਫਿਲਮਾਂ 'ਚ ਸ਼ੋਟ ਆ ਜਾਂਦੇ, ਇਹਨਾਂ ਨੇ ਉਹਦੇ ਵਿੱਚ ਵੀ ਵਰਕ ਕੀਤਾ ਹੋਇਆ। ਮਤਲਬ ਚਲੋ ਬਹੁਤ ਵਧੀਆ ਐਕਸਪੀਰੀਅੰਸ ਸੀ, ਬਹੁਤ ਕੁਝ ਸਿੱਖਣ ਨੂੰ ਮਿਲਿਆ ਹਨਾ, ਨਵਾਂ ਕੁਛ। ਤੇ
ਬਹੁਤ ਵਧੀਆ ਹੀ ਮਤਲਬ ਸਭ ਕੁਝ ਆਲਮੋਸਟ। ਤੇ ਉਮੀਦ ਕਰਦੀ ਹਾਂ ਕਿ ਮੈਂ ਤੁਹਾਨੂੰ ਸਭ ਨੂੰ web series ਬਹੁਤ ਪਸੰਦ ਆਏਗੀ ਤੇ web series ਨੂੰ ਬਹੁਤ ਸਾਰਾ ਆਪਣਾ ਪਿਆਰ ਦਿਓ, ਅੱਗੇ ਸ਼ੇਅਰ ਕਰਿਓ। I hope ਤੁਹਾਨੂੰ ਵੀ ਉਹਦੇ ਵਿੱਚ ਨਾ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਕੁਝ ਚੀਜ਼ਾਂ ਦਾ ਪਤਾ ਲੱਗੇਗਾ। ਥਕਾਵਟ ਕਰਕੇ ਨਾ ਤਬੀਅਤ ਵੀ ਢਿੱਲੀ ਪੈ ਗਈ ਹੋਈ ਆ। ਬਹੁਤ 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 ਸਾਰਾ ਪਿਆਰ ਸਤਿਕਾਰ, ਜਿਹੜੇ ਮੈਨੂੰ ਮਾਣ ਸਤਿਕਾਰ ਦਿੰਦੇ ਆ, ਜਿਹੜੇ ਨਹੀਂ ਦਿੰਦੇ ਆ ਉਹਨਾਂ ਦਾ ਵੀ ਬੜਾ ਸ਼ੁਕਰਗੁਜ਼ਾਰ, ਠੀਕ ਹੈ। ਕਿਉਂਕਿ ਕਈ ਵਾਰੀ ਨਾ ਜਦੋਂ ਕੋਈ ਮਾੜਾ ਬੋਲਦਾ, ਜਿੱਦਾਂ ਵੀ ਹੁੰਦਾ ਨਾ, ਉਹੀ ਚੀਜ਼ ਸਾਨੂੰ ਅੱਗੇ ਲੈ ਜਾਂਦੀ ਹੈ ਕਿ ਬਈ ਨਹੀਂ, ਕੁਛ ਕਰਾਂਗੇ, ਕਰਕੇ ਦਿਖਾਵਾਂਗੇ ਨਾ। ਚਲੋ ਹਰ ਇੱਕ ਚੀਜ਼ ਛੋਟੀ ਨਹੀਂ ਹੁੰਦੀ, ਕੁਛ ਵੀ ਵੱਡਾ ਨਹੀਂ ਹੁੰਦਾ, ਸਭ ਕੁਛ ਮੇਰੀ ਇਹ ਗੱਲ ਮੰਨਣੀ ਹੈ ਕਿ ਸਭ ਕੁਛ ਆਪਣੀ ਮੈਂਟੈਲਿਟੀ 'ਤੇ ਡਿਪੈਂਡ ਕਰਦਾ ਆ ਕਿ ਅਸੀਂ ਕਿੱਦਾਂ ਸੋਚਣਾ ਹੈ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।